ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ ਨਮੀਆਂ ਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ ਲਾਈਵ ਕਵਰੇਜ ਲਈ ਸੰਪਰਕ ਕਰੋ ਡੇਰਾ ਦੁੱਦਾਤਾਰੀ ਬਾਬਾ ਬਸਾਉ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ಗ್ರಾಮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਦਾਤਾਰੀ ਬਾਬਾ ਬਸਾਉ ਜੀ ਨੂੰ ਸਮਰਪਿਤ 165ਵਾਂ 696 ਲਾ 18-19 ਨਵੰਬਰ ਨੂੰ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਦੇ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ 696 ਨੂੰ ਸਫਲ ਬਣਾਉਣ ਲਈ ਇਹ ਮੀਟਿੰਗ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਦੇ ਅਗਵਾਈ ਹੇਠ देर ਵਿਕੇ ਹੋਈ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਆ ਪ੍ਰਬੰਧਕਾਂ ਨੇ ਦੱਸਿਆ ਕਿ 18 ਸਤੰਬਰ ਨੂੰ ਸ਼ਰੀਆਖਾਨਪਾਟ ਸਾਹਿਬ ਦੇ ਪ੍ਰੋਗਰਾਮ ਦੀ ਲੜੀ ਉਪਰੰਤ ਧਾਰਮਿਕ ਦੀਵਾਨ ਸਜਾਈ ਜਾਣਗੇ ਜਿਸ ਵਿੱਚ ਨਾਮਵਰ ਪੰਥਕ ਢਾਡੀ ਜਥਾ ਜਥੇਦਾਰ ਮੇਜਰ ਸਿੰਘ ਕੇਸਰਪੁਰਵਾਲੇ ਢਾਡੀ ਵਾਰਾਂ ਗਾ ਕੇ ਸੰਗਤਾਂ ਨੂੰ ਮਨਹਾਲ ਕਰਨਗੇ ਉਪਰੰਤ ਖੁੱਲੇ ਪੰਡਾਲ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾਵੇਗਾ ਜਿਸ ਵਿੱਚ ਗੁਰਵੀਰ ਸੰਧੂ ਅਤੇ ਅਮਨਵੀਰ ਕਾ ਹਾਜ਼ਰੀ ਭਰਨਗੇ ਉਪਰੰਤ ਸ਼ਿੰਜ ਮੇਲੇ ਦਾ ਪੇੜ ਹੋਵੇਗਾ ਤੇ ਰਾਤ ਸਮੇਂ ਸੁਖਾ ਆਰਾਮ ਸਰੋਜ ਦੀ ਪਾਰਟੀ ਵੱਲੋਂ ਡਰਾਮਾ ਪੇਸ਼ ਕੀਤਾ ਜਾਵੇਗਾ 19 ਸਤੰਬਰ ਨੂੰ ਸਭਿਆਚਾਰਕ ਪ੍ਰੋਗਰਾਮ ਦੌਰਾਨ ਗੁਲਾਬ ਸਿੱਧੂ ਆਪਣੇ ਗੀਤਾਂ ਨਾਲ ਦਰਬਾਰ ਦੇ ਹਾਜ਼ਰੀ ਭਰਨਗੇ। ਸ਼ਿੰਗ ਮੇਲੇ ਦੌਰਾਨ ਪੰਜਾਬ ਦੇ 500 ਤੋਂ ਵੱਧ ਨਾਮਵਰ ਪਹਿਲਵਾਨ ਆਪਣੇ ਜੋਰ ਦਿਖਾਉਣਗੇ। ਪਟਕੇ ਦੀ ਪਹਿਲੀ ਕੁਸ਼ਤੀ ਦਾ ਇਨਾਮ ਥਾਰ ਗੱਡੀ ਦਿੱਤੀ ਜਾਵੇਗੀ। ਥਾਰ ਗੱਡੀ ਤੋਂ ਇਲਾਵਾ 4 ਬੁਲਟ ਮੋਟਰਸਾਈਕਲ, 2 ਹੀਰੋ, 1 ਹਾਂਡਾ ਇੱਕ ਬਲੈਟਨਾ ਮੋਟਰਸਾਈਕਲ, ਲੱਖ ਰੁਪਏ ਦੀ ਚੋਕੀ ਸੋਨੇ ਦੇ ਕੜੇਆਂ ਮੁੰਡੀਆਂ, ਘੜੀਆਂ ਤੋਂ ਇਲਾਵਾ ਹੋਰ ਦਿਲ ਖਿੱਚਵੇਂ ਨਾਮਾਂ ਨਾਲ ਪਹਿਲਵਾਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਸਰਪੰਚ ਪਰਮਜੀਤ ਕੌਰ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਵਾਈਸ ਪ੍ਰਧਾਨ ਪਰਮਿੰਦਰ RAM ਕੈਸ਼ੀਅਰ ਤਲਜੀਤ ਸਿੰਘ ਢੇਸੀ ਮਨਵੀਰ ਸਿੰਘ ਪੋਗਲ ਸੋਮਪਾਲ ਕੁਲਵਿੰਦਰ ਸਿੰਘ ਗਰੇਵਾਲ ਭਾਗ RAM ਜਨਰਲ ਸੈਕਟਰੀ ਸੰਦੀਪ ਵਰਦੀ ਪੰਜ ਬਲਵਿੰਦਰ ਸਿੰਘ ਪੰਜ ਸਟੇਜ ਸੈਕਟਰੀ ਜਗਦੀਸ਼ ਮਹਿਮੀ ਪੰਜ ਜਸਵਿੰਦਰ ਢੇਸੀ ਲੇਖਰਾਜ ਕੁਟਾਰੀਆ ਪੰਜ ਨਰਿੰਦਰ ਕੌਰ ਪੰਜ ਨੀਛਤਰ ਕੌਰ ਡਾਕਟਰ ਸੁਖਦੇਵ ਕੁਮਾਰ ਹਰਮੇਲ ਸਿੰਘ ਢੇਸੀ ਕੁਲਵਿੰਦਰ ਸਿੰਘ ਸਰਾਣਾ सुरेंद्र ਸਿੰਘ ਹਰਵਿੰਦਰ ਸਿੰਘ ਸਰਾਣਾ ਜਸਪਾਲ ਮਹਿਮੀ ਦਰਸ਼ਨ ਸਿੰਘ ਧਾਰਾ ਸਿੰਘ ਡਰੇਵਰ ਅਮਰਜੀਤ ਗਰੇਵਾਲ ਜਸਵੀਰ ਸਿੰਘ ਗਰੇਵਾਲ ਸੁਰੇਂਦਰ ਸਿੰਘ ਸਾਫ ਦਾ ਸਰਪੰਚ ਬਲਿਆਰ ਨਾਮ ਹਰਜੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ ਜੋ ਕਿ 18-19 ਤਰੀਕ ਨੂੰ ਸਤੰਬਰ ਨੂੰ ਕਰਾਜਿਆਗਾ ਇਲਾਕਾ ਵਾਸੀ ਚੰਗਰਾ ਪੰਚਾਇਤ ਅਤੇ ਐਨਆਰਆਈ ਨਾਮ ਦੇ ਸੰਜੋਗਨ ਕਰਾਜਿਆ ਜਾਏਗਾ ਐਸਐਮਐਲ ਦੇ ਰਾਮ ਦਾ ਖੰਡ ਪਟਾ ਲਈ ਜਿਹੇ ਸੂਧੂ ਕੀਤੀ ਹੈ 18 ਤਰੀਕ ਨੂੰ ਭੋਗ ਪਾਇਆ ਜਾਣਗੇ ਇਸ ਤੋਂ ਅਪਰਾਧ ਨਿਸ਼ਾਨ ਸਾਹਿਬ ਦੀ ਸੇਵਾ ਕਰਾਈ ਜਾਏਗੀ ਕੀ ਉਸ ਤੋਂ ਮੱਛੇ ਚਾਪ ਪ੍ਰੋਗਰਾਮ ਕਰਾਇਆ ਜਾਇਦਾ ਅਤੇ ਲਾਟਾ ਵਾਸੀ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਹਮ ਹਮਾਰੇ ਸੋਚ ਦੀ ਕਿਰਪਾਲਤਾ ਨਾਲ ਇਸ ਦੇ ਜੀਵਨ ਨੂੰ ਬਰਾਂ। ਵਾਹਿਗੁਰੂ ਜੀ ਦਾ ਹਰ ਸਵਾਹ ਹਾਂਜੀ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡੇਰਾ ਦੁੱਧਾਦਾਰੀ ਬਾਬਾ ਬਸਾਉ ਜੀ ਦਾ 165ਵਾਂ ਚਲਾਨਾ ਚੰਦ ਮੇਲਾ ਬੜੀ ਧੂਮ-ਤਾਮ ਨਾਲ ਪੈਂਡਰੂਪ ਵਾਲ ਵਿਖੇ ਮਨਾਇਆ ਜਾ ਰਿਹਾ ਹੈ ਜਿਸ ਦੀ ਰਮਜ਼ਤਾ ਕੱਲ ਟਮਕ ਦੇ ਵਜਾ ਕੇ ਸ਼ੁਰੂ ਕੀਤੀ ਗਈ ਹੈ ਤੇ ਉਸ ਤੋਂ ਬਾਅਦ 14 ਤਰੀਕ ਨੂੰ ਸ਼੍ਰੀ ਅਖੰਡ ਪਾਤਸ਼ਾਹਬ ਦੀ ਪਹਿਲੀ ਲੜੀ ਆਰੰਭ ਕਰਾਈ ਜਾਊਗੀ 16 ਨੂੰ ਭੋਗ ਪਾਇਆ ਜਾਣਗੇ ਉਸ ਤੋਂ ਬਾਅਦ ਦੂਜੀ ਲੜੀ ਫਿਰ 16 ਨੂੰ ਆਰੰਭ ਕਰਾ ਕੇ 18 ਨੂੰ ਭੋਗ ਪਾਇਆ ਜਾਣ ਦੇ ਉਪਰੰਤ ਘਾਟੀ ਦਰਬਾਰ ਲੱਗੇਗਾ ਉਸ ਤੋਂ ਬਾਅਦ ਸੱਜੇ ਚ ਪ੍ਰੋਗਰਾਮ ਲੱਗੇਗਾ ਜਿਸ ਵਿੱਚ ਗੁਰਵੀਰ ਸਿੱਧੂ ਤੇ ਅਮਨ ਬਿਰਕ ਆਪਣਾ ਰੰਗਾਂ ਰੰਗ ਪ੍ਰੋਗਰਾਮ ਪੇਸ਼ ਕਰਨਗੇ ਉਸ ਤੋਂ ਬਾਅਦ ਬਾਬਾ ਜੀ ਦਾ ਪੈੜ ਕੱਢਿਆ ਜਾਊਗਾ 3 ਵਜੇ ਰਾਤ ਨੂੰ ਸੁੱਖਾ ਰਾਮ ਸਰੋਏ ਦਾ ਡਰਾਮਾ ਹੋਵੇਗਾ 19 ਤਰੀਕ ਨੂੰ ਗਲਾਬ ਸਿੱਧੂ ਆਪਣਾ ਪ੍ਰੋਗਰਾਮ ਪੇਸ਼ ਕਰਨਗੇ ਉਸ ਤੋਂ ਬਰੰਤ 2 ਵਜੇ ਅਨਾਮੀ ਪਹਿਲਵਾਨ ਪਹੁੰਚਣਗੇ ਜਿਸ ਵਿੱਚ ਪਹਿਲਾ ਨਾਮ ਥਾਰ ਗੁਰਪ੍ਰੀਤ ਢੇਸੀ ਪੁੱਤਰ ਮਨਜੀਤ ਸਿੰਘ ਢੇਸੀ 4 ਬੁਲਟ 2 ਸਪਲੈਂਡਰ 1 ਪਲਾਟਨਾ ਨਾਮ ਦਿੱਤਾ ਜਾਵੇਗਾ ਤੇ ਉੱਚ ਕੋਟੀ ਦੇ ਪਹਿਲਵਾਨ ਪਹੁੰਚਣਗੇ ਰਾਤ ਨੂੰ शिंदे भाई ਆਪਣਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ ਹਮੇ ਆ ਕੇ ਪਹੁੰਚਣ ਤੇ ਇਹ ਮੇਲਾ ਸਰਪੰਚ ਪਰਮਜੀਤ ਗੌਰ ਤੇ ਪ੍ਰਧਾਨ ਗੁਰਦੀਪ ਸਿੰਘ ਦੀ ਰਹਿ ਨਵਾਈ ਹੇਠ ਹੋ ਰਿਹਾ ਹੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਇਲਾਕਾ ਨਿਵਾਸੀਆਂ ਨੂੰ ਪਤਾ ਹੈ ਕਿ ਬਾਬਾ ਬਸੌਧਜੀ ਦੇ ਸਥਾਨਾਂ ਤੇ ਛੇਂਜ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਆ ਇਸ ਲੜੀ ਦੇ ਦੌਰਾਨ ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਜਿਸ ਦੇ ਵਿੱਚ ਪ੍ਰਧਾਨਗੀ ਸਰਪੰਚ ਪਰਮਜੀਤ ਕੌਰ ਦੀ ਪ੍ਰਧਾਨਗੀ ਹੇਠ ਪੋਸਟਰ ਰਿਲੀਜ਼ ਕੀਤਾ ਗਿਆ ਜਿਸ ਵਿੱਚ ਸਾਰੇ ਪ੍ਰੋਗਰਾਮ ਲਿਖੇ ਗਏ ਆ ਜਿਹੜਾ ਇਸ ਪੋਸਟਰ ਦੇ ਵਿੱਚ ਦਿੱਤੇ ਗਏ ਲਗਭਗ ਸਾਰੇ ਪ੍ਰੋਗਰਾਮ ਅਟੈਂਪਟ ਕੀਤੇ ਜਾਣਗੇ ਇਸ ਤੋਂ ਇਲਾਵਾ ਉਪੋਗਾਂ ਤੋਂ ਉਪਰੰਤ ਰੰਗਾਰੰਗ ਪ੍ਰੋਗਰਾਮ ਰੰਗਾਰੰਗ ਪ੍ਰੋਗਰਾਮ ਤੋਂ ਬਾਅਦ ਸੈਂਜ ਦਾ ਪੈਡ ਜਿਹੜਾ ਕੱਢਿਆ ਜਾਊਗਾ ਜਿਸ ਵਿੱਚ ਲਗਭਗ 500 ਪਹਿਲਵਾਨ ਆਪਣੇ ਫੰਦ ਪੇਸ਼ ਕਰਨਗੇ ਇਸ ਤੋਂ ਇਲਾਵਾ 20 ਤਰੀਕ ਨੂੰ ਸਾਡੇ ਕੋਲ ਤਵੀਆਂ ਦਾ ਮੇਲਾ ਲਾਇਆ ਜਾਊਗਾ ਇਸ ਵਿੱਚ ਦੋਨੇ ਤਰ੍ਹਾਂ ਦੇ ਟਰੈਕਟਰ ਜੁੜੇ ਜਾਣਗੇ ਸੈਂਪਲ ਅਤੇ ਜਗਾੜੂ ਟਰੈਕਟਰ ਇਸ ਤੋਂ ਇਲਾਵਾ ਸਾਡੇ ਕੋਲ ਹਲਟਾਂ ਦੀਆਂ ਲਡੌੜਾਂ ਵੀ ਹੋਣਗੀਆਂ ਜਿਸ ਵਿੱਚ ਹਲਟਾਂ ਦੇ ਲਡੌੜਾਂ ਕਰਾਈਆਂ ਜਾਣਗੀਆਂ ਗਰੇਵਾਲ ਪਰਿਵਾਰ ਵੱਲੋਂ 21 ਤਰੀਕ ਨੂੰ ਇਸੇ ਸਥਾਨਾਂ ਤੇ ਲਡੌੜਾਂ ਕਰਵਾਈਆਂ ਜਾਣਗੀਆਂ ਇਸ ਤੋਂ ਇਲਾਵਾ ਸਾਡੇ ਕੋਲ ਕੁਝ ਇਨਾਮ ਜਿਹੜੇ ਆ ਬੜੇ ਪੁੱਜ ਗਏ ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਜਿਹੜੀ ਆ ਥਾਰ ਗੱਡੀ ਦਿੱਤੀ ਜਾਊਗੀ ਇਹ ਇਹ ਮਨਜੀਤ ਸਿੰਘ ਢੇਸੀ ਦੇ ਪਰਿਵਾਰ ਵੱਲੋਂ ਦਿੱਤੀ ਜਾਣੀ ਹੈ ਇਸ ਤੋਂ ਇਲਾਵਾ 4 ਐਨਫੀਲਡ ਮੋਟਰਸਾਈਕਲ 200 ਬਲੈਂਡਰ ਐਪ ਚੋਟੀ ਅਤੇ ਇੱਕ 1.5 ਲੱਖ ਦੀ ਕੁਰਸੀ ਇਸ ਤੋਂ ਇਲਾਵਾ ਹੋਰ ਸਾਡੀ ਕਮੇਟੀ ਵੱਲੋਂ ਦਿਲ ਖਿੱਚਵੇਂ ਨਾਮ ਦਿੱਤੇ ਜਾਣਗੇ ਇਸ ਲਈ ਸਾਰੇ ਇਲਾਕਾ ਨਿਵਾਸੀਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਪਣੇ ਆਪਣਾ ਆਪਣੇ ਕੰਮਕਾਰਾਂ ਨੂੰ ਛੱਡਦੇ ਹੋਏ ਇਸ ਮੇਲੇ ਨੂੰ ਰੌਣਕ ਨੂੰ ਬਿਤਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਧੰਨ ਧੰਨ ਬਾਬਾ ਬਸਾਉ ਜੀ ਦੇ ਸਥਾਨਾਂ ਤੇ ਇਕੱਤਰਤ ਪਿੰਡ ਦੇ ਨੌਜਵਾਨ ਵੀਰ ਪ੍ਰਧਾਨ ਸਾਰੇ ਵੀਰ ਇਕੱਤਰ ਹੋਏ ਨੇ ਜਿਨ੍ਹਾਂ ਵਿੱਚ ਗ੍ਰਾਮ ਪੰਚਾਇਤ ਦੇ ਮੁੱਖ ਮੁਖੀ ਸਾਡੀ ਬੀਬਾ ਕਰਮ ਪਰਮਜੀਤ ਜੀ ਢੇਸੀ ਤੇ ਉਹਨਾਂ ਦੇ ਹਸਬੰਡ ਪ੍ਰਧਾਨ ਛੰਝ ਮੇਲਾ ਕਮੇਟੀ ਦੇ ਸਰਦਾਰ ਗੁਰਦੀਪ ਸਿੰਘ ਜੀ ਢੇਸੀ ਤੇ ਚੇਤੇ ਤੋਂ ਸਾਰੇ ਪਿੰਡ ਦਾ ਇਕੱਠ ਕਰਕੇ ਪਿੰਡ ਦੇ ਮੇਲੇ ਦੀ ਤਿਆਰੀ ਸ਼ੁਰੂ ਕਰ ਦਿੱਤੀ ਆ ਇਹ ਦੂਜਾ ਛੰਝ ਮੇਲਾ ਹਰੇਕ ਸਾਲ ਦੀ ਤਰ੍ਹਾਂ ਅਸੀਂ ਸਮੰਧ ਆਏ 165ਵਾਂ ਛੰਝ ਮੇਲਾ ਆ ਜਿਹਦੇ ਵਿੱਚ ਉੱਤਰੀ ਭਾਰਤ ਦੇ 165 ਪਹਿਲਵਾਨ ਕਤੇ ਸਨ ਲੈਣਗੇ ਅਸੀਂ ਸਾਰੇ ਪਹਿਲਵਾਨਾਂ ਨੂੰ ਉੱਚ ਕੁਟੀ ਦੇ ਇਨਾਮ ਦੇਵਾਂਗੇ ਪਹਿਲਾ ਨਾਮ ਜਿਵੇਂ ਸਾਡੇ ਮਾਸਟਰ ਜੀ ਨੇ ਸਾਰੇ ਡਿਟੇਲਸ ਦੱਸ ਦਿੱਤਾ ਆ ਪਹਿਲਾ ਨਾਮ ਥਾਰ ਗੱਡੀ ਆ ਉਸ ਪਹਿਲਵਾਨ ਨੂੰ ਦੇ ਦੇਣੀ ਆ ਜਿਹੜਾ ਪਹਿਲਵਾਨ ਇਥੋਂ ਪਟਕਾ ਲੈ ਜੂ ਬਾਕੀ ਹੋਰ ਤਿੰਨ ਚਾਰ ਐਨ ਫੀਲਡ ਆ ਟ੍ਰੈਟੀਨਾ ਆ ਹੋਰ ਮੋਟਰਸਾਈਕਲ ਆ ਨਕਦੀ ਇਨਾਮ ਆ ਮੈਂ ਸਮਝਦਾ ਮੈਂ ਕਿ ਦਿਲ ਖਿੱਚਵੇਂ بڑے ਇਨਾਮ ਆ ਉਹਨਾਂ ਪਹਿਲਵਾਨਾਂ ਦੀ ਝੂਲੀ ਚ ਪਾਵਾਂਗੇ ਜਿਹੜੇ ਇਥੋਂ ਪਟਕਾ ਦੇ ਇਨਾਮ ਲੈ ਜਾਣਗੇ ਇਦੇ ਨਾਲ ਹੀ ਮੈਂ ਨਗਰ ਨਿਵਾਸੀਆਂ ਦਾ ਤੇ ਪਿੰਡ ਦੀ ਸੱਜਣ ਮੇਲਾ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਆ ਕਿ ਜਿਹੜੇ ਆਪਣੇ ਇੱਥੇ ਆਪਣਾ ਧਰਮ ਸਮਝ ਗਏ ਇਹ ਮੇਲੇ ਦੀ ਪੂਰੀ ਤਿਆਰੀ ਜੁੱਟ ਗਏ ਨੇ ਅਸੀਂ ਬਾਬਾ ਜੀ ਤੋਂ ਅਸ਼ੀਰਵਾਦ ਮੰਗਦੇ ਆ ਇਸ ਮੇਲੇ ਦੀ ਤਿਆਰੀ ਨੂੰ ਪੁਰ ਜੋਰ ਐਸੇ ਰੇ ਚੱਲੇ ਜਾਵੇ ਇਹਦੇ ਵਿੱਚ ਮੈਂ ਉੱਚ ਸਭ ਤੋਂ ਉੱਚੇ ਤੌਰ ਤੇ ਐਨਆਰਆਈ ਵੀਰਾਂ ਦਾ ਧੰਨਵਾਦ ਕਰਦਾ ਆ ਜਿਨ੍ਹਾਂ ਦੇ ਸਹਿਯੋਗ ਨਾਲ ਇਹਨਾਂ ਮੇਲਾ ਇੱਥੇ ਤੱਕ ਪਹੁੰਚ ਗਿਆ ਆ ਮੈਂ ਸੰਗਾਇ ਉਤਰੀ ਭਾਰਤ ਦਾ ਸਭ ਤੋਂ ਉੱਚਾ ਮੇਲਾ ਆ ਵੱਡਾ ਤੇ ਅਨਾਮੀ ਮੇਲਾ ਆ ਜਿਹਦੇ ਵਿੱਚ ਉਤਰੀ ਭਾਰਤ ਦੇ ਟੌਪ ਦੇ ਪਹਿਲਵਾਨ ਇਸਾ ਲੈਂਦੇ ਨੇ ਅਸੀਂ ਕਿਸੇ ਪਹਿਲਵਾਨ ਨੂੰ ਉੱਥੇ ਨਰਾਸ਼ ਨਹੀਂ ਜਾਣ ਦਿੰਦੇ ਮੈਂ ਆਸ ਕਰਦਾ ਆ ਕਿ ਜਿਵੇਂ ਮਾਸਟਰ ਜੀ ਨੂੰ ਪਤਾ ਆ ਕਿ ਸਾਡੇ ਕੋਲ 20 30 ਤੱਕ ਅਨਾਮ ਵੀ ਗੱਡੀਆਂ ਪਹੁੰਚ ਗਈਆਂ ਆ ਹੋਰ ਬੜੇ ਨਾਮ ਆ ਇਹ ਬਾਬਾ ਪੰਜਾਬ ਦੀ ਨਗਰੀ ਦੇ ਵਿੱਚ ਪਾਪਾ ਜੀ ਦਾ ਅਸ਼ੀਰਵਾਦ ਆ ਜਿਹੜਾ ਕਿ ਮੈਂ ਸਮਝਦਾ ਕਿ ਇਸ ਮੇਲੇ ਨੂੰ ਪਾਗ ਲਾਊਗਾ ਅਖੀਰ ਵਿੱਚ ਮੈਂ ਲੰਮੇ ਚੋੜਾ ਨਾ ਕਰਦਾ ਹੋ 10 ਦਿਨਾਂ ਚਾਹੁੰਦਾ ਅਸੀਂ ਨਗਰ ਵਾਲੇ ਇਲਾਕਾ ਨਿਵਾਸੀਆਂ ਨੂੰ ਇੱਕ ਖੁੱਲਾ ਸੱਦਾ ਦਿੰਨੇ ਆ ਕਿ ਵੀਰੋ ਭਰਾਓ ਇਸ ਨਗਰ 'ਚ 18-19 ਸਤੰਬਰ ਨੂੰ ਪਹੁੰਚੋ ਤੇ ਸੰਝ ਮੇਲੇ ਦੀ ਰੌਣਕ ਨੂੰ ਵਧਾਓ ਸਾਰਿਆਂ ਦਾ ਦਿਲੋਂ ਧੰਨਵਾਦ ਕਰਾਂਗੇ ਜੀ ਆਇਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ